ਅਸੀਂ ਵੈਨਸਡੇ ਦੀ ਜਿਹੜੀ ਵੀਡੀਓ ਕੱਢਿਆ ਕਰਾਂਗੇ, ਉਹਦੇ ਵਿੱਚ ਅਸੀਂ ਮਤਲਬ ਬਹੁਤ ਜ਼ਿਆਦਾ, ਕੀ ਕਹਿੰਦੇ ਹੁੰਦੇ ਆ, ਬਹੁਤ ਜ਼ਿਆਦਾ ਮਹਿੰਗੇ ਵਾਲੇ ਸੂਟ ਨਹੀਂ ਦਿਖਾਵਾਂਗੇ, ਕੁਝ ਆਫਰ ਦੱਸਿਆ। ਜਿਹੜੇ ਐਮਬ੍ਰਾਇਡਰੀ 'ਚ ਕਲਰਸ ਯੂਜ਼ ਹੋਏ ਹੋਏ ਨੇ, ਉਹ ਵੀ ਬਹੁਤ ਸੋਹਣੇ ਨੇ ਜੀ, ਠੀਕ ਹੈ। ਔਰ ਆਹ ਦੇਖੋ, ਆਹ ਚੀਜ਼ ਆਏਗੀ ਘੇਰੇ ਉੱਪਰ। ਇਹ ਆਰਾਮ ਨਾਲ ਕੋਈ ਵੀ ਘੇਰੇ ਵਾਲਾ ਬਣਾ ਸਕਦਾ ਹੈ, ਹਨਾ। ਕੇਨ ਕੇਨ ਨੂੰ ਡਾਈ ਕਰਵਾ ਕੇ ਲਾਈਦਾ ਹੈ। ਆਹ ਦੇਖੋ, ਹੈ ਕਿ ਸਾਨੂੰ ਨਾ ਕੁਰਤੀਜ਼ ਦੀ ਡਿਮਾਂਡ ਆ ਰਹੀ ਹੈ ਕਿ ਕੁਰਤੀਜ਼ ਉਹ ਲੈ ਕੇ ਦਿਓ। ਆਹ ਦੇਖੋ, ਚਿਕਨ ਦੀਆਂ ਕੁਰਤੀਜ਼ ਹੈ। ਬਹੁਤ ਬਹੁਤ ਧੰਨਵਾਦ। ਆ ਜਿਹੜੀ ਪਿੱਛੇ ਸ਼ੈਲਫ ਦੇਖ ਰਹੇ ਹੋ, ਭਰ ਗਈ ਹੈ, ਹਨਾ। ਕਿਉਂ? ਕਿਉਂਕਿ ਤੁਹਾਨੂੰ ਸਾਡਾ ਪਸੰਦ ਆ ਰਹੇ ਨੇ suits, ਸੋ ਤੁਸੀਂ ਆਰਡਰਸ ਕਰ ਰਹੇ ਹੋ, ਹਨਾ। ਤੁਸੀਂ ਨਾਰਮਲ ਜੌਬ ਤੇ ਆਰਾਮ ਨਾਲ ਪਾ ਕੇ ਜਾ ਸਕਦੇ ਹੋ। ਬਹੁਤ ਸੋਹਣਾ ਪੀਸ ਹੈ। ਜ਼ਿਆਦਾ ਤਿਆਰ ਕਰਾ ਕੇ ਨਹੀਂ ਰੱਖੀ ਦੀਆਂ, ਜਦੋਂ ਆਰਡਰ ਆਂਦਾ ਉਹਦੇ ਹਿਸਾਬ ਦੇ ਨਾਲ, ਸਾਈਜ਼ ਦੇ ਹਿਸਾਬ ਦੇ ਨਾਲ ਬਣਾ। ਆਫਰਸ ਵਾਸਤੇ, ਡਿਸਕਾਊਂਟਸ ਵਾਸਤੇ, ਨਵੇਂ ਨਵੇਂ ਅਪਡੇਟਸ ਵਾਸਤੇ ਔਰ ਅਸੀਂ ਲਾਈਵ ਹੋਣ ਬਾਰੇ ਵੀ। ਤਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਸਾਰੇ ਤੁਸੀਂ? ਹੋਪ ਸਾਰੇ ਠੀਕ ਠਾਕ ਹੀ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਠੀਕ ਠਾਕ ਹੀ ਰੱਖੇ। ਠੀਕ ਹੈ, ਜਿੱਦਾਂ ਪ੍ਰੋਮਿਸ ਕੀਤਾ ਸੀਗਾ ਕਿ ਹੁਣ ਅਸੀਂ ਵੈਨਸਡੇ ਦੀ ਜਿਹੜੀ ਵੀਡੀਓ ਕੱਢਿਆ ਕਰਾਂਗੇ, ਉਹਦੇ ਵਿੱਚ ਅਸੀਂ ਮਤਲਬ ਬਹੁਤ ਜ਼ਿਆਦਾ, ਕੀ ਕਹਿੰਦੇ ਹੁੰਦੇ ਆ, ਬਹੁਤ ਜ਼ਿਆਦਾ ਮਹਿੰਗੇ ਵਾਲੇ ਸੂਟ ਨਹੀਂ ਦਿਖਾਵਾਂਗੇ, ਕੁਝ ਆਫਰ ਦੱਸਿਆ ਕਰਾਂਗੇ, ਠੀਕ ਹੈ। ਅੱਜ ਵਾਲੇ ਦਿਨ ਤੇ ਪਹਿਲਾਂ ਲੱਗ ਰਿਹਾ ਸੀ ਕਿ ਸ਼ਾਇਦ ਵੀਡੀਓ ਬਣਨੀ ਨਹੀਂ ਅੱਜ, ਕਿਉਂਕਿ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਵਾਕ-ਇਨਸ ਵੀ ਹੈ, ਕਿਉਂਕਿ ਪਤਾ ਲੱਗ ਰਿਹਾ ਹੁਣ ਕਿ ਤੁਹਾਡੇ ਸਾਰੇ ਕਸਟਮਰਸ ਦੀ ਕਿਰਪਾ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਦੂਰ ਦੂਰ ਤੱਕ ਸਾਡੇ ਕੋਲ ਕਸਟਮਰਸ ਆਨਲਾਈਨ ਅਪਰੋਚ ਕਰ ਰਹੇ ਨੇ। ਵਾਕ-ਇਨਸ ਤੇ ਏਰੀਆ ਵਧੀਆ ਤੇ ਹੈ ਹੀ ਹੈ, ਬਟ ਆਨਲਾਈਨ ਜਦੋਂ ਕੋਈ ਦੂਰੋਂ ਆ ਕੇ ਸਾਡੇ ਕੋਲ, ਇੰਨੀ ਇੰਨੀ ਦੂਰੋਂ ਆ ਕੇ ਸ਼ਾਪਿੰਗ ਕਰਦੇ ਹੋ ਨਾ, means a lot for us ਜੀ, ਠੀਕ ਹੈ। ਸੋ ਸਟਾਰਟ ਕਰਦੇ, ਆਲਰੇਡੀ ਬੜਾ ਲੇਟ ਹੋ ਗਿਆ। ਪਹਿਲਾਂ ਮੈਂ ਤੁਹਾਨੂੰ ਉਹ ਪੀਸਿਸ ਦਿਖਾਉਂਗੀ ਜਿਹੜੇ ਨਾ ਸਾਡੇ ਐਮਬ੍ਰਾਇਡਰੀਜ਼ ਦੇ ਬਣ ਕੇ ਆਏ ਨੇ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੀ ਦੇਰ ਤੱਕ ਕਸਟਮਰ ਖੁਦ ਕੋਈ ਡਿਜ਼ਾਈਨ ਇੰਸਟਾ ਤੋਂ ਨਾ ਲੈ ਕੇ ਆਏ, ਉਨੀ ਦੇਰ ਤੱਕ ਮਤਲਬ ਮੈਂ ਇਹੀ ਹੁੰਦਾ ਕਿ ਅਸੀਂ ਕਾਪੀ ਨਾ ਕਰੀਏ, ਅਸੀਂ ਜਿਹੜੇ ਆਪਦੇ ਡਿਜ਼ਾਈਨਸ ਆ ਅਸੀਂ ਆਪ ਕ੍ਰੀਏਟ ਕਰੀਏ, ਹਨਾ। ਉਹਦਾ ਕੰਮ ਕਰਨ ਦਾ ਫਿਰ ਮਜ਼ਾ ਹੀ ਹੋਰ ਹੁੰਦਾ ਹੈ। ਆਹ ਦੇਖੋ, ਹੁਣ ਆਹ ਇੱਕ ਪੀਸ ਬਣਿਆ ਹੈ, ਠੀਕ ਹੈ। ਇਹਦੇ ਗਲੇ ਉੱਪਰ ਦੇਖੋ ਕੁਝ ਨਹੀਂ ਹੈਗਾ। This is pure cotton. ਆਹ ਦੇਖੋ, ਠੀਕ ਹੈ, ਆਹ ਏਦਾਂ ਆਏਗਾ। ਆਹ ਜਿਹੜੀ ਚੀਜ਼ ਆ ਨਾ, ਇੱਥੇ ਕੁ ਆਏਗੀ, ਆਹ ਜਿਹੜਾ ਇੱਕ ਮੋਟਿਫ ਬਣਿਆ ਹੋਇਆ ਵੱਡਾ ਜਿਹਾ, ਔਰ ਏਦਾਂ ਹੀ ਘੇਰੇ ਉੱਪਰ ਵਰਕ ਆ। ਤੁਹਾਨੂੰ ਲਾਗੇ ਵੀ ਦਿਖਾ ਰਹੇ ਆ। ਬਹੁਤ ਪਿਆਰਾ ਪੀਸ ਹੈ, ਅਲੱਗ ਚੀਜ਼ ਹੈ ਐਮਬ੍ਰਾਇਡਰੀ। ਆ ਦੇਖੋ, ਜਿਹੜੇ ਐਮਬ੍ਰਾਇਡਰੀ ਚ ਕਲਰਸ ਯੂਜ਼ ਹੋਏ ਹੋਏ ਨੇ, ਉਹ ਵੀ ਬਹੁਤ ਸੋਹਣੇ ਨੇ ਜੀ, ਠੀਕ ਹੈ। ਔਰ ਆ ਦੇਖੋ, ਆਹ ਚੀਜ਼ ਆਏਗੀ ਘੇਰੇ ਉੱਪਰ, ਠੀਕ ਹੈ। ਤੇ ਏਦਾਂ ਹੀ ਇਹਦੀਆਂ ਬਾਹਾਂ ਬਣੀਆਂ ਹੋਈਆਂ। ਆ ਦੇਖੋ, ਆ ਜੇ ਬਣੀਆਂ ਇਹਦੀਆਂ ਬਾਹਾਂ। ਦੇਖੋ ਕਿੰਨਾ ਨੀਟ ਐਂਡ ਕਲੀਨ ਹੈ। ਇਹ ਨਾ ਪੋਲਕਾ ਡਾਟਸ ਜੇ ਵਾਲੇ ਜਿਹੜਾ ਪ੍ਰਿੰਟ ਆਂਦਾ ਹੈ ਨਾ, ਉਹ ਵਾਲਾ ਹੈ, ਪਿਓਰ ਕਾਟਨ। ਤੇ ਦੁਪੱਟਾ ਐਜ਼ ਯੂਜੂਅਲ, ਜਿੱਦਾਂ ਅਸੀਂ ਬੋਲਦੇ ਹੁੰਨੇ ਆ ਕਿ ਆਪਾਂ ਇਹਦੇ ਨਾਲ ਨਹੀਂ ਕਰਵਾਇਆ, ਠੀਕ ਹੈ। ਦੁਪੱਟਾ ਜਿੱਦਾਂ ਕਸਟਮਰ ਕਹੇਗਾ ਅਸੀਂ ਤਿਆਰ ਕਰਵਾ ਦਾਂਗੇ। ਦੁਪੱਟਾ ਹਾਰਡਲੀ ਡਾਈ ਪਾ ਕੇ ਤੁਹਾਨੂੰ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜਾ ਚੂਜ਼ ਕਰੋਗੇ ਦੁਪੱਟਾ, ਉਹਦੇ ਹਿਸਾਬ ਨਾਲ ਤੁਹਾਨੂੰ ਕਾਸਟਿੰਗ ਕਰ ਜਾਏਗੀ, ਪਰ ਬਹੁਤ ਜ਼ਿਆਦਾ ਨਹੀਂ ਹੁੰਦੀ। ਸੋ ਵਿਦਆਊਟ ਦੁਪੱਟਾ ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਤੁਹਾਨੂੰ ਪਏਗਾ ਜੀ 2100 ਦਾ। ਬਹੁਤ ਸੋਹਣਾ ਪੀਸ ਹੈ। ਦੁਪੱਟਾ ਤੁਹਾਨੂੰ ਹਾਰਡਲੀ ਕਾਸਟ ਕਰੇਗਾ 300, 350 ਦੇ ਲਾਗੇ ਚਾਗੇ, ਠੀਕ ਹੈ। ਤੇ ਅਗਰ ਤੁਸੀਂ ਹਾਫ ਪਿਓਰ ਲੈ ਰਹੇ ਹੋ, ਚਾਹੇ ਉਹ ਚਿਨੌਨ ਹੈ, ਚਾਹੇ ਉਹ ਮਸਲੀਨ ਹੈ, ਚਾਹੇ ਉਹ ਟੈਬੀ ਹੈ, ਠੀਕ ਹੈ, ਤੇ ਹਾਫ ਪਿਓਰ ਦੇ ਵਿੱਚ ਇੰਨੀ ਹੀ ਕਾਸਟਿੰਗ ਵਧੇਗੀ, ਠੀਕ ਹੈ ਜੀ। ਤੇ ਇਹਦਾ ਕਾਸਟ ਕਰੇਗਾ। ਤੇ ਇਹ ਜਸਟ ਡਿਜ਼ਾਈਨਸ ਨਾ ਹਲੇ ਜਿੱਦਾਂ ਬਣ ਕੇ ਆਏ ਸੀਗੇ ਤੇ ਆਪਾਂ ਕਿਹਾ ਤੁਹਾਨੂੰ ਦਿਖਾ ਦਈਏ, ਬਣਵਾਏ ਤੇ ਤੁਹਾਡੇ ਲਈ ਹੈ ਨਾ। ਆ ਦੇਖੋ, this is linen. ਉਹ ਵੀ ਜਿਹੜਾ ਪਹਿਲਾਂ ਸੀਗਾ ਉਹ ਪਿਓਰ ਕਾਟਨ ਸੀਗਾ ਕੈਮਰਿਕ, ਔਰ ਇਹ ਹੈਗਾ ਪਿਓਰ ਲਿਨਨ। ਇਹਦੇ ਨਾਲ ਘੇਰੇ ਉੱਪਰ ਬਿਊਟੀਫੁਲ ਵਰਕ ਆ, ਇਦਾਂ ਕਾਫੀ ਕਲਰ ਚ ਕਰਵਾਇਆ ਹੈ ਆਫ ਵਾਈਟ ਦੇ ਉੱਪਰ, ਤੁਹਾਨੂੰ ਲਾਗਿਓਂ ਵੀ ਦਿਖਾ ਰਹੇ ਆ। ਇਹ ਵੀ ਬਹੁਤ ਸੋਹਣਾ ਪੀਸ ਹੈ ਜੀ। ਆ ਦੇਖੋ, ਦੀ ਐਮਬ੍ਰੋਇਡਰੀ ਦੇਖੋ, ਬਹੁਤ ਬਿਊਟੀਫੁਲ ਪੀਸ ਹੈ ਇਹ, ਠੀਕ ਹੈ। ਇਹਦੇ ਚ ਕਰੀਮ ਕਲਰ ਔਰ ਡਾਰਕਰ ਸ਼ੇਡ ਲਗਾਤੀ ਹੈ ਔਰ ਕਾਫੀ ਦੀਆਂ, ਠੀਕ ਹੈ। ਇਹ ਘੇਰਾ ਆਏਗਾ ਜੀ ਔਰ ਇਦਾਂ ਹੀ ਇਹਦੀਆਂ ਬਾਹਾਂ ਬਣੀਆਂ ਹੋਈਆਂ ਬਹੁਤ ਬਿਊਟੀਫੁਲ ਤਰੀਕੇ ਦੇ ਨਾਲ। ਪੀਸ ਬਹੁਤ ਸੋਹਣਾ ਬਣਿਆ ਜੀ ਇਹ, ਆ ਦੇਖੋ, ਠੀਕ ਹੈ ਜੀ। ਇਹ ਵੀ ਤੁਹਾਨੂੰ ਸੇਮ ਕਾਸਟ ਕਰੇਗਾ ਜੇ, ਇਹ ਕਿਉਂਕਿ ਲਿਨਨ ਹੈਗਾ ਆ ਫੈਬਰਿਕ, ਤੇ ਇਹ ਤੁਹਾਨੂੰ ਕਾਸਟ ਕਰੇਗਾ 2200, ਠੀਕ ਹੈ, ਵਿਦ ਹੈਵੀ ਐਮਬ੍ਰੋਇਡਰੀ। ਤੇ ਦੁਪੱਟਾ ਤੁਹਾਨੂੰ ਉਹੀ ਜਿੱਦਾਂ ਤੁਸੀਂ ਬੋਲੋਗੇ ਉਸ ਹਿਸਾਬ ਨਾਲ ਕਾਸਟ ਕਰਕੇ ਜਿਹੜਾ ਪੈਟਰਨ ਬੋਲੋਗੇ ਉਹ ਡਾਈ ਹੋ ਜਾਏਗਾ, ਠੀਕ ਹੈ ਜੀ। ਔਰ ਇੱਕ ਹੈਗਾ ਆ ਹੁਣ ਇਹ ਜਾਮ ਕਾਟਨ ਉੱਪਰ ਹੈ ਜੀ, ਕਿਉਂਕਿ ਉਹ ਵੀ ਮੰਗਦੇ ਨੇ ਸਾਡੇ ਕੋਲ। ਇਹ ਮੈਂ ਕਿਹਾ ਤੁਹਾਨੂੰ ਆਫਰਸ ਵੀ ਸ਼ੁਰੂ ਕਰਦੇ, ਮੈਂ ਕਿਹਾ ਜਿਹੜੇ ਪੀਸਿਸ ਸਾਡੇ ਬਣ ਕੇ ਆਏ ਨੇ ਹੁਣੀ ਦਿਖਾ ਦਈਏ, ਕਿਉਂਕਿ ਸੇਲ ਤਾਂ ਹੋ ਹੀ ਜਾਂਦੇ ਹੁੰਦੇ ਨੇ। ਆਹ ਦੇਖੋ, ਠੀਕ ਹੈ, ਪੀਚ ਕਲਰ ਹੈ ਇਹ। ਇਹਦਾ ਬੜਾ ਅੱਛਾ ਕਨਸੈਪਟ ਕਰਾਇਆ ਸੀ, ਕੇਨ ਕੇਨ ਲਾ ਕੇ ਇਹਦੇ ਤੇ ਐਮਬ੍ਰੋਇਡਰੀ ਕਰਵਾਈ ਹੋਈ ਹੈ, ਠੀਕ ਹੈ। ਆਹ ਦੇਖੋ, ਬਹੁਤ ਪਿਆਰਾ ਪੀਸ ਹੈ ਇਹ, ਆਰਾਮ ਨਾਲ ਕੋਈ ਵੀ ਘੇਰੇ ਵਾਲਾ ਬਣਾ ਸਕਦਾ ਹੈ, ਹਨਾ। ਕੇਨ ਕੇਨ ਨੂੰ ਡਾਈ ਕਰਵਾ ਕੇ ਲਾਈਦਾ ਹੈ। ਆਹ ਦੇਖੋ ਆ ਜਿਹੜੀ, ਠੀਕ ਹੈ, ਅਲੱਗ ਜਿਹੀ ਚੀਜ਼ ਹੈ, ਬੜਾ ਪਿਆਰਾ ਪੀਸ ਹੈ ਇਹ। ਸੈਂਟਰ ਨਿਕਲ ਜਾਣਾ ਆਰਾਮ ਨਾਲ, ਘੇਰੇ ਵਾਲਾ ਬੰਦਾ ਵੀ ਪਾ ਸਕਦਾ ਹੈ, ਛੋਟੇ ਘੇਰੇ ਵਾਲਾ ਵੀ ਔਰ ਵੱਡੇ ਘੇਰੇ ਵਾਲਾ ਵੀ। ਆਹ ਦੇਖੋ, ਇਹ ਆਣਗੀਆਂ ਇਹਦੀਆਂ ਬਾਹਾਂ, ਠੀਕ ਹੈ, ਬਹੁਤ ਪਿਆਰਾ ਪੀਸ ਹੈ ਜੀ ਇਹ। ਤੇ ਇਹ ਤੁਹਾਨੂੰ ਕਾਸਟ ਕਰੇਗਾ, ਆਹ ਵਾਲਾ ਜਿਹੜਾ ਪੀਸ ਹੈਗਾ ਆ ਵਿਦਆਊਟ ਦੁਪੱਟਾ, ਇਹਦੇ ਵਾਸਤੇ ਤੁਹਾਨੂੰ ਇਹ ਪੈਣਾ ਜੇ ਤੁਹਾਨੂੰ ਦਿਸ ਐਮਬ੍ਰੋਇਡਰੀ ਵਿਦਆਊਟ ਦੁਪੱਟਾ ਤੁਹਾਨੂੰ ਪੈਣਾ 1500 ਦਾ, ਠੀਕ ਹੈ ਜੀ, ਵਿਦਆਊਟ ਦੁਪੱਟਾ 1500 ਦਾ ਬਸ, ਠੀਕ ਹੈ। ਤੇ ਹੁਣ ਦੇਖੋ ਜੀ, ਅਸੀਂ ਜਿੱਦਾਂ ਕਿਹਾ ਸੀਗਾ ਕਿ ਤੁਹਾਡੇ ਲਈ ਕੁਝ ਅਲੱਗ ਚੀਜ਼, ਕੁਝ ਆਫਰਸ ਲੈ ਕੇ ਆਵਾਂਗੇ। ਇੱਦਾਂ ਨਾ ਸਾਨੂੰ ਗਰਮੀਆਂ 'ਚ ਹੁਣ ਬੜੀ ਡਿਮਾਂਡ ਆ ਰਹੀ ਹੈ ਕਿ ਸਾਨੂੰ ਨਾ ਕੁਰਤੀਜ਼ ਦੀ ਡਿਮਾਂਡ ਆ ਰਹੀ ਹੈ ਕਿ ਕੁਰਤੀਜ਼ ਉਹ ਲੈ ਕੇ ਦਿਓ। ਆਹ ਦੇਖੋ, ਚਿਕਨ ਦੀਆਂ ਕੁਰਤੀਜ਼ ਨੇ, ਠੀਕ ਹੈ। ਆਹ ਦੇਖੋ, ਬਹੁਤ ਸੋਹਣੇ ਪੀਸਿਸ ਨੇ, ਲਾਗਿਓਂ ਵੀ ਦਿਖਾ ਰਹੇ ਆ ਤੁਹਾਨੂੰ। ਦੇਖੋ ਜੀ, ਵੈਰੀ ਬਿਊਟੀਫੁਲ ਪੀਸ, ਆ ਦੇਖੋ ਜੀ, ਥੱਲੇ ਲੇਸ ਵਰਕ ਆ, ਡਾਈ ਕੀਤੀ ਹੋਈ ਹੈ ਲੇਸ, ਠੀਕ ਹੈ। ਅਲੱਗ-ਅਲੱਗ ਉੱਪਰ ਪ੍ਰਿੰਟ ਏਦਾਂ ਹੋਏਗਾ ਔਰ ਪ੍ਰਿੰਟ ਦੇ ਨਾਲ ਦੇ ਰਿਲੇਟਡ ਥੱਲੇ ਏਦਾਂ ਆ ਦੇਖੋ ਲੇਸ, ਬਹੁਤ ਸੋਹਣੀ ਚੀਜ਼ ਹੈ ਆ ਦੇਖੋ, ਠੀਕ ਹੈ। ਚਿਕਨ ਦੀਆਂ ਇਹ ਤੁਹਾਨੂੰ ਪਰ ਪੀਸ ਪੈਣੀ ਹੈ 350, 2.5 ਮੀਟਰ ਕੁਰਤੀ 350 ਓਨਲੀ, ਠੀਕ ਹੈ ਜੀ। ਇਹਦੇ 'ਚ ਕੋਈ ਵੀ ਲੈਸ ਲੂਸ ਕਰਨ ਲਈ ਨਾ ਬੋਲਿਓ, ਕਿਉਂਕਿ ਇਹ ਜਿਹੜੇ ਹੁਣ ਆਫਰਸ ਵਾਲੀਆਂ ਚੀਜ਼ਾਂ ਦਿਖਾ ਰਹੇ, ਇਹਦੇ ਤੇ ਲੈਸ ਨਹੀਂ ਹੋਏਗਾ, ਆਲਰੇਡੀ ਹੀ ਇਹ ਲੈਸ ਤੇ ਨੇ। ਆ ਦੇਖੋ, ਅੱਜ ਜਿੱਦਾਂ ਹੁਣ ਹੋਲੀ ਹੁਲੀ ਆ ਰਹੀ ਹੈ ਨਾ, ਤੇ ਆ ਹੋਲੀਆਂ ਤੇ ਲੋਕ ਵਾਈਟ ਬਹੁਤ ਵੇਅਰ ਕਰਦੇ ਆ, ਉਸ ਪਰਪਸ ਲਈ ਵੀ ਇਹ 2.5 ਮੀਟਰ ਹੈਗੀ ਹੈ। ਲਾਈਨਿੰਗ ਇਹਦੇ ਥੱਲੇ ਲੱਗਣ ਦੀ ਲੋੜ ਨਹੀਂ ਹੈਗੀ, ਟਰਾਂਸੀ ਬਿਲਕੁਲ ਨਹੀਂ ਹੈਗਾ। ਇਹਦੇ ਥੱਲੇ ਤੁਸੀਂ ਆਰਾਮ ਨਾਲ ਵਾਈਟ ਕਲਰ ਦੀ ਅੰਡਰਸ਼ਰਟ ਪਾ ਸਕਦੇ ਹੋ, ਠੀਕ ਹੈ। ਆ ਦੇਖੋ, ਇਹ ਵੀ ਸੇਮ ਛੋਟੀ ਛੋਟੀ ਡਿਜ਼ਾਈਨ ਹੈਗਾ ਔਰ ਘੇਰੇ ਦੇ ਉੱਪਰ ਐਦਾਂ ਚਿਕਨ ਨੂੰ ਜਿਹੜਾ ਡਾਈ ਕਰਵਾਇਆ ਹੋਇਆ। ਸੇਮ 350, ਅਲੱਗ ਕਲਰ, ਦੂਸਰਾ ਪਿੰਕ ਸੀਗਾ, ਹੁਣ ਆ ਬਲੂ ਵਾਲਾ ਹੈ। ਕਲਰ ਜਿਹਦੇ ਚ ਅਲੱਗ-ਅਲੱਗ ਤੁਹਾਨੂੰ ਮਿਲ ਜਾਣਗੇ ਜੀ। ਆ ਦੇਖੋ, ਠੀਕ ਹੈ ਜੀ, blue, this is lavender, only 350, limited pieces ਤੇ ਨਿਕਲ ਵੀ ਚੁੱਕੀਆਂ ਨੇ, ਲਿਮਿਟਿਡ ਪੀਸਿਸ ਹੈ ਇਹ, ਠੀਕ ਹੈ। ਆ ਦੇਖੋ, ਓਨਲੀ 350। ਇਹਦੇ ਚ ਤੁਹਾਨੂੰ 350 ਦੇ ਵਿੱਚ ਤੁਹਾਨੂੰ ਕੀ ਮਿਲੂਗਾ, ਠੀਕ ਹੈ। ਹੁਣ ਆਫਰ ਸੂਟ ਜਿਹੜੇ ਆ ਖੋਲ੍ਹਣ ਹੀ ਹੋਣ ਲੱਗੇ ਆਪਾਂ, ਤੁਹਾਡੇ ਲਈ ਸਪੈਸ਼ਲੀ ਲੱਭ ਕੇ ਲਿਆਏ ਆ ਜੀ। ਇਹ ਉਹੋ ਜਿਹੇ ਨੇ ਕਿ ਇਹ ਨਾ ਤੁਸੀਂ ਹੋਲੀਆਂ 'ਚ ਵੇਅਰ ਵੀ ਕਰ ਸਕਦੇ ਹੋ, ਚਾਹੇ ਹੋਲੀਆਂ 'ਚ ਨਹੀਂ ਕਰਨਾ, ਉੱਦਾਂ ਵੀ ਵੇਅਰ ਕਰੋ। ਜਾਰਜਟ ਪੀਸਿਸ ਨੇ, ਬਹੁਤ ਪਿਆਰੇ ਪੀਸਿਸ ਨੇ, ਠੀਕ ਹੈ। ਅੱਛੀ ਵਾਲੀ ਜਾਰਜਟ ਲੱਗੀ ਹੋਈ ਹੈ ਜੀ, ਸੌਫਟ ਵਾਲੀ। ਆ ਦੇਖੋ, ਇਹ ਰੈਡੀ ਹੈ, ਅਸੀਂ ਕਰਵਾਇਆ ਨਹੀਂ ਹੈ। ਇਹ ਜਿਹੜਾ ਪੀਸ ਹੈਗਾ, ਇਹ ਰੈਡੀਮੇਡ ਪੀਸ ਹੈ, ਠੀਕ ਹੈ। ਤੇ ਇਹਦੀ ਜਿਹੜੀ ਕਾਸਟਿੰਗ ਸੁਣੋਗੇ ਤੁਸੀਂ, ਉਹ ਬਹੁਤ ਜ਼ਿਆਦਾ ਜੈਨੂਇਨ ਹੋਣੀ ਹੈ। ਆ ਦੇਖੋ, ਇਹਦਾ ਪਹਿਲਾਂ ਤੁਹਾਨੂੰ ਬਾਹਾਂ ਦਾ ਕੰਮ ਦਿਖਾ ਦਈਏ। ਆ ਦੇਖੋ, ਇਹ ਬਾਹਾਂ ਤੇ ਆਏਗਾ, ਠੀਕ ਹੈ। ਔਰ ਆ ਦੇਖੋ, ਆ ਏਦਾਂ ਗਲੇ ਉੱਪਰ ਆਏਗਾ, ਠੀਕ ਹੈ। ਏਦਾਂ ਸਾਈਡਾਂ ਦੇ ਉੱਪਰ ਐਮਬ੍ਰੋਇਡਰੀਜ਼ ਹੈ ਪੂਰੀਆਂ। ਦੇਖੋ, ਬਿਊਟੀਫੁਲ ਪੀਸ, ਠੀਕ ਹੈ ਜੀ। ਇਹ ਤੁਹਾਨੂੰ ਕਾਸਟ ਕਰਨਾ ਹੈ ਸਿਰਫ ਤੇ ਸਿਰਫ 750 ਦਾ ਜੀ। 750 ਚ ਕੀ ਮਿਲਦਾ? ਆ ਦੇਖੋ, ਠੀਕ ਹੈ। ਦੇਖੋ, ਇਹ ਬਾਜ਼ਾਰੀ ਪੀਸ ਹੈ, ਅਸੀਂ ਨਹੀਂ ਰੈਡੀ ਕਰਵਾਇਆ, ਠੀਕ ਹੈ। ਔਰ ਇਹਦੇ ਥੱਲੇ ਨਾ ਐਦਾਂ ਐਮਬ੍ਰੋਇਡਰੀ ਦੇ ਨਾਲ ਨਾਲ ਐਦਾਂ ਲੇਸ ਲੱਗੀ ਹੋਈ ਹੈ ਥੱਲੇ, ਉਹ ਵੀ ਤੁਹਾਨੂੰ ਲਾ ਕੇ ਦਿਖਾ ਦਿੰਨੇ ਆ। ਦੇਖੋ, ਠੀਕ ਹੈ ਜੀ, ਇਹ ਤੁਹਾਨੂੰ ਕਾਸਟ ਕਰੇਗਾ ਓਨਲੀ 750, ਠੀਕ ਹੈ। ਇਹ ਹੋ ਗਈ ਸੀ ਸ਼ਰਟ ਔਰ this is bottom. Bottom ਦਾ ਕੱਪੜਾ ਵੀ ਐਵੇਂ ਨਹੀਂ ਹੈਗਾ, ਅੱਛਾ ਕੱਪੜਾ, 2.5 ਮੀਟਰ ਆਰਾਮ ਨਾਲ ਬਣੇਗਾ। ਔਰ ਦੁਪੱਟਾ ਬੜਾ ਪਿਆਰਾ ਹੈ ਇਹਦਾ, ਆ ਦੇਖੋ, ਕਿਉਂਕਿ ਬਾਜ਼ਾਰੀ ਸੂਟ ਹੈ ਤੇ ਬਹੁਤ ਜ਼ਿਆਦਾ ਚੌੜੇ ਦੁਪੱਟੇ ਨਹੀਂ ਹੈਗੇ, ਠੀਕ ਹੈ, ਲੇਕਿਨ ਛੋਟਾ ਨਹੀਂ ਹੈਗਾ, ਦੁਪੱਟਾ ਅੱਛਾ ਹੈ। ਆ ਦੇਖੋ, 2.5 ਮੀਟਰ ਤੋਂ ਛੋਟਾ ਹੀ ਹੋਏਗਾ, ਪੂਰਾ 2.5 ਮੀਟਰ ਨਹੀਂ ਹੈਗਾ, ਝੂਠ ਬੋਲ ਕੇ ਕੰਮ ਨਹੀਂ ਕਰੀਦਾ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਦੇਖੋ, ਐਮਬ੍ਰੋਇਡਰੀ ਪੂਰੀ ਹੋਈ ਹੋਈ ਹੈ, ਆਰੀ ਵਰਕ ਹੋਇਆ ਹੋਇਆ। ਦੇਖੋ, ਅਗਰ ਅਸੀਂ ਆ ਫੁੱਲ ਸੂਟ ਤੇ ਆਰੀ ਵਰਕ ਕਰਵਾਉਣ ਚੱਲ ਜਾਈਏ, ਜਿੰਨੇ ਦਾ ਤੁਹਾਨੂੰ ਪੂਰਾ ਸੂਟ ਮਿਲ ਰਿਹਾ ਨਾ, 1500-1600 ਤੇ ਆਰੀ ਵਰਕ ਦਾ ਲੈ ਲੈਣਾ ਹੈ ਕਿਸੇ ਨੇ, ਠੀਕ ਹੈ। ਤੇ ਇਹਦੇ ਵਿੱਚ ਇੱਕ ਸਾਡੇ ਕੋਲ ਦੋ ਕਲਰ ਇਹ ਵਾਲੇ ਅਵੇਲੇਬਲ ਨੇ ਔਰ ਇੱਕ ਕਲਰ ਆਹ ਵਾਲਾ ਅਵੇਲੇਬਲ ਹੈ, ਗ੍ਰੀਨ ਕਲਰ ਹੈ, ਪੈਰਟ ਗ੍ਰੀਨ ਕਲਰ, ਠੀਕ ਹੈ। ਬਹੁਤ ਜ਼ਿਆਦਾ ਅੱਖਾਂ ਨੂੰ ਪੈਣ ਵਾਲਾ ਵੀ ਨਹੀਂ ਹੈ, ਲੇਕਿਨ ਬਹੁਤ ਜ਼ਿਆਦਾ ਪੇਸਟਲ ਵੀ ਨਹੀਂ ਹੈ, ਠੀਕ ਹੈ ਜੀ। Parrot green colour, same cost 750 ਦਾ ਜੀ। ਤੇ ਇਹਦੇ ਸਿਰਫ ਸਾਡੇ ਕੋਲ ਦੋ ਦੋ ਪੀਸਿਸ ਹੈਗੇ ਨੇ। ਜਿਨ੍ਹਾਂ ਨੂੰ ਵੀ ਪਸੰਦ ਆ ਰਿਹਾ ਹੈ, ਤੁਸੀਂ ਜਲਦੀ ਜਲਦੀ ਫੋਨ ਫੜੋ ਤੇ ਬੁਕਿੰਗ ਕਰਵਾ ਲਓ। ਤੇ ਤੁਹਾਡਾ ਸਾਰਿਆਂ ਦਾ ਯਾਰ ਬਹੁਤ ਬਹੁਤ ਧੰਨਵਾਦ। ਆ ਜਿਹੜੀ ਪਿੱਛੇ ਸ਼ੈਲਫ ਦੇਖ ਰਹੇ ਹੋ, ਭਰ ਗਈ ਹੈ, ਹਨਾ? ਕਿਉਂ? ਕਿਉਂਕਿ ਤੁਹਾਨੂੰ ਸਾਡਾ ਪਸੰਦ ਆ ਰਹੇ ਨੇ suits, ਸੋ ਤੁਸੀਂ ਆਰਡਰਸ ਕਰ ਰਹੇ ਹੋ, ਹਨਾ, ਸਾਨੂੰ ਬਿਜ਼ੀ ਕਰ ਰਹੇ ਹੋ ਤੇ ਅਸੀਂ ਜਲਦੀ ਜਲਦੀ। ਅੱਛਾ, ਸਾਡੇ ਕੋਲ ਨਾ ਕੀ ਕਹਿੰਦੇ ਆ, ਤੁਸੀਂ ਇਹ ਵੀ ਕਰ ਸਕਦੇ ਹੋ, ਜਿੱਦਾਂ ਨਾਰਮਲੀ ਪੁੱਛਦੇ ਨੇ, ਸਾਡੇ ਕੋਲ ਪਲੇਨ ਫੈਬਰਿਕ ਸਾਡੇ ਕੋਲ ਵੀ ਹੁੰਦਾ ਹੈ, ਬਟ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਖੁਦ ਫੈਬਰਿਕ ਲੈ ਕੇ ਆਉਣਾ ਔਰ ਅਸੀਂ ਉੱਤੇ ਵਰਕ ਕਰਵਾਈਏ, ਤਾਂ ਅਸੀਂ ਉਹ ਵੀ ਕਰਵਾ ਕੇ ਦਿੰਦੇ ਹਾਂ। ਇੱਦਾਂ ਦਾ ਨਹੀਂ ਹੈ ਕਿ ਤੁਸੀਂ ਸਾਡੇ ਤੋਂ ਹੀ ਫੈਬਰਿਕ ਲਓ ਕਿ ਇਹ ਜ਼ਰੂਰੀ ਹੈ, ਇੱਦਾਂ ਦਾ ਕੁਝ ਨਹੀਂ ਹੈਗਾ। ਤੁਸੀਂ ਆਪ ਦਾ ਫੈਬਰਿਕ ਲੈ ਕੇ ਵੀ, ਈਵਨ ਆਪ ਦਾ ਡਿਜ਼ਾਈਨ ਵੀ ਸਾਡੇ ਕੋਲ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਤੁਹਾਨੂੰ ਹੁਣ ਇੱਕ ਲਾਸਟ ਤੇ ਫਿਰ ਅਸੀਂ ਕਰਨੀ ਹੁੰਦੀ ਹੈ ਨਾ, ਦੇਖੋ, ਆ ਜਿਹੜੇ ਪੀਸ, ਇੱਕ ਸਾਥ ਤੁਹਾਡੇ ਕੋਲ ਤੁਹਾਨੂੰ ਸੂਟ ਦਿਖਾਉਣਾ ਸੀਗਾ ਇੱਕ ਆਪਾਂ। ਆ ਦੇਖੋ, ਆਹ ਪੀਸਿਸ ਤੁਹਾਨੂੰ ਪਤਾ ਹੈ, ਇਹ ਦੋ ਪੀਸ ਰਹਿ ਗਏ ਨੇ ਜੀ ਬਸ। ਇਹ 15 1495 ਦਾ ਪੀਸ ਅਸੀਂ ਕੱਢਿਆ ਸੀਗਾ, ਠੀਕ ਹੈ। ਲੇਕਿਨ ਹੁਣ ਆਪਾਂ ਇਹਨੂੰ ਵੀ ਜਦੋਂ ਰਹਿ ਜਾਂਦੇ ਨੇ ਥੋੜੇ, ਤੇ ਤੁਹਾਨੂੰ ਸਾਡਾ ਪੈਟਰਨ ਪਤਾ ਹੈ ਕਿ ਅਸੀਂ ਫਿਰ ਕੱਢ ਦਈਦਾ ਜਲਦੀ। ਬਹੁਤ ਅੱਛੀ ਵਾਲੀ ਰਿਓਨ ਕਾਟਨ ਹੈ, ਇਹਨੂੰ ਤੁਸੀਂ ਨਾਰਮਲ ਜੌਬ ਤੇ ਆਰਾਮ ਨਾਲ ਪਾ ਕੇ ਜਾ ਸਕਦੇ ਹੋ। ਬਹੁਤ ਸੋਹਣਾ ਪੀਸ ਹੈ, ਘਰੇ ਧੋਵੋ, ਜਿੱਦਾਂ ਮਰਜ਼ੀ ਮਸ਼ੀਨ 'ਚ ਧੋਵੋ, ਕੁਝ ਨਹੀਂ ਹੋਣਾ ਇਹਨੂੰ, ਠੀਕ ਹੈ। ਬਹੁਤ ਪਿਆਰਾ ਪੀਸ ਹੈ, ਬਹੁਤ ਠੰਡਾ ਕੱਪੜਾ ਹੈ, ਕੂਲ ਕੱਪੜਾ ਹੈ। ਹੁਣ ਗਰਮੀਆਂ ਸ਼ੁਰੂ ਹੋ ਗਈਆਂ ਜਿੱਦਾਂ, ਬਸ ਇਹੋ ਜਿਹੇ ਕੱਪੜੇ ਹੀ ਪੈਣੇ ਆ। ਦੇਖੋ, ਪ੍ਰਿੰਟ ਦੇਖੋ ਇਹਦਾ, ਠੀਕ ਹੈ ਜੀ। ਤੁਹਾਨੂੰ ਪਤਾ ਹੈ ਸਭ ਨੂੰ 1495 ਦੇ ਨਿਕਲੇ ਨੇ ਔਰ ਥੱਲੇ ਆ ਇਦਾਂ ਡਿਜੀਟਲ ਪ੍ਰਿੰਟ ਜਿਹਾ ਹੈਗਾ, ਬਹੁਤ ਸੋਹਣਾ ਪੀਸ ਹੈ ਜੀ ਇਹ, ਠੀਕ ਹੈ। ਆ ਦੇਖੋ, ਸਾਈਡ ਤੇ ਵੀ ਇਦਾਂ ਔਰ ਇਹ ਆਏਗੀ ਇਹਦੀ ਇਦਾਂ ਬੈਕ ਵਿਦ ਬਿਊਟੀਫੁਲ ਪੈਟਰਨ, ਠੀਕ ਹੈ। ਔਰ ਬਾਟਮ ਇਹਦੀ ਪੂਰੀ ਖੁੱਲੀ ਡੁੱਲੀ 2.5 ਮੀਟਰ ਪਿਓਰ ਕਾਟਨ ਔਰ ਦੁਪੱਟਾ ਪਿਓਰ ਦਾ, ਪੂਰਾ 2.5 ਤੇ ਨਹੀਂ ਹੋਏਗਾ, 2.5 ਤੋਂ ਥੋੜਾ ਜਿਹਾ ਘੱਟ ਹੋਏਗਾ। ਠੀਕ ਹੈ ਜੀ। ਆ ਦੇਖੋ, ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ। ਤੇ ਇਹ ਜਿੱਦਾਂ 1495, 15 ਹੀ ਹੋ ਗਏ, ਉੱਦਾਂ ਨਿਕਲੇ ਸੀਗੇ, ਤੇ ਹੁਣ ਇਹ ਤੁਹਾਨੂੰ 1200 ਦਾ ਪੀਸ ਪੈਣਾ। ਬਹੁਤ ਸੋਹਣਾ ਪੀਸ ਹੈ। ਇਹਦੇ 'ਚ ਇੱਕ ਕਲਰ ਹੋਰ ਹੈਗਾ, ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਜੀ ਆਪਾਂ। ਇਹ ਡਿਮਾਂਡ ਤੇ ਅਸੀਂ ਹੋਰ ਵੀ ਮੰਗਾ ਸਕਦੇ ਹਾਂ। ਇਹ ਹੈਗਾ ਜੀ ਮੂੰਗੀਆ ਕਲਰ। ਜਿਹੜਾ ਪਹਿਲਾ ਸੀਗਾ ਉਹ ਹੈਗਾ ਸੀ ਨੇਵੀ, this is green, ਮੂੰਗੀਆ colour. Same piece ਓਨੇ ਦੇ ਪੈਣਾ 1200 ਦਾ। ਦੇਖੋ, ਮੂੰਗੀਆ ਕਲਰ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰੀ ਚੀਜ਼ ਹੈ, ਫੈਬਰਿਕ ਬਹੁਤ ਫਾਈਨ ਹੈ ਇਹਦਾ। ਆਹ ਦੇਖੋ ਜੀ, ਪਿਓਰ ਕਾਟਨ। ਆਹ ਦੇਖੋ, ਇਫੈਕਟ ਦੇਖੋ ਇਹਦਾ। ਠੀਕ ਹੈ। ਔਰ ਇਹ ਆਏਗੀ ਜੀ ਇਹਦੀ ਬੈਕ। ਦੇਖੋ, ਬਿਊਟੀਫੁਲ ਸੂਟ। ਆਹ ਦੇਖੋ, ਠੀਕ ਹੈ ਜੀ, ਇਹ ਆਏਗੀ ਇਹਦੀ ਬੈਕ ਤੇ ਸੇਮ ਜਿਹੜਾ ਬਾਟਮ ਹੈਗੀ ਹੈ pure cotton, dark green colour, bottle green colour ਹੈ। ਠੀਕ ਹੈ ਜੀ। ਔਰ ਇਹਦਾ ਜਿਹੜਾ ਦੁਪੱਟਾ ਹੈ ਉਹੀ ਪਿਓਰ ਦਾ ਦੁਪੱਟਾ, ਬੜਾ ਪਿਆਰਾ ਹੈ, ਬੜਾ ਅੱਛਾ ਪ੍ਰਿੰਟ ਹੈ ਦੁਪੱਟੇ ਦਾ। ਦੇਖੋ, ਪੈਚ ਵਰਕ ਜੇ ਟਾਈਪ ਆ। ਦੇਖੋ, ਛੋਟਾ ਵੀ ਨਹੀਂ ਹੈਗਾ ਦੁਪੱਟਾ, ਪਰ ਪੂਰਾ ਢਾਈ ਨਹੀਂ ਹੋਏਗਾ, ਢਾਈ ਤੋਂ ਥੋੜਾ ਜਿਹਾ ਛੋਟਾ ਹੋਏਗਾ। ਤੁਹਾਨੂੰ ਪਤਾ ਬਜ਼ਾਰੀ ਸੂਟ ਤੁਸੀਂ ਕਿਤੇ ਲੈਣ ਵੀ ਜਾਂਦੇ ਹੋ ਜਦੋਂ ਮਾਰਕੀਟ 'ਚ ਵੀ, ਤੇ ਢਾਈ ਦੁਪੱਟਾ ਬਹੁਤ ਘੱਟ ਆਉਂਦਾ ਹੈ, ਹਨਾ? ਤੇ ਰੇਂਜ ਵਾਈਜ਼ ਤੇ ਫਿਰ ਇਦਾਂ ਹੀ ਹੈ। ਔਰ 1200 ਦਾ ਸੂਟ ਮਤਲਬ ਬਹੁਤ ਸੋਹਣਾ ਸੂਟ ਹੈ ਜੀ ਇਹ। ਠੀਕ ਹੈ। ਆ ਦੇਖੋ, ਬਹੁਤ ਸੋਹਣੇ ਪੀਸਿਸ ਹੈ। ਠੀਕ ਹੈ, ਲਿਮਿਟਿਡ ਪੀਸਿਸ ਨੇ। ਠੀਕ ਹੈ ਜੀ। ਜਿਨ੍ਹਾਂ ਨੂੰ ਵੀ ਕੁਝ ਪਸੰਦ ਆਉਂਦਾ ਹੈ, ਤੁਹਾਨੂੰ ਅੱਜ ਇੱਕ ਵਾਰੀ ਹੋਰ ਦਿਖਾ ਰਹੇ ਹਾਂ। ਸੱਚ ਅਸੀਂ ਨਾ ਕਸਟਮਾਈਜ਼ ਜੁੱਤੀਆਂ ਵੀ ਤਿਆਰ ਕਰਾਉਂਦੇ ਹਾਂ, ਜਸਟ ਇੱਕ ਸੈਂਪਲ ਦਿਖਾ ਰਹੇ ਹਾਂ। ਜ਼ਿਆਦਾ ਤਿਆਰ ਕਰਾ ਕੇ ਨਹੀਂ ਰੱਖੀ ਦੀਆਂ, ਜਦੋਂ ਆਰਡਰ ਆਂਦਾ ਉਹਦੇ ਹਿਸਾਬ ਦੇ ਨਾਲ, ਸਾਈਜ਼ ਦੇ ਹਿਸਾਬ ਦੇ ਨਾਲ ਬਣਾ ਦਈਦੀਆਂ ਜੇ। ਠੀਕ ਹੈ। ਤੇ ਤੁਸੀਂ ਸਾਡੇ ਕੋਲ ਇਹ ਵੀ ਚੀਜ਼ ਬਣਵਾ ਸਕਦੇ ਹੋ ਤੇ ਆਪਣਾ ਸਾਈਜ਼ ਦੱਸ ਦਿਓ, ਕਿਉਂਕਿ ਨਾਰਮਲੀ ਬਾਹਰ ਦੇ ਕਸਟਮਰਸ ਕਿੱਦਾਂ ਆਪਣਾ ਪੇਪਰ ਦੇ ਉੱਪਰ ਪੈਰ ਪੈਰ ਰੱਖ ਕੇ ਡਰਾ ਕਰ ਦਿੰਦੇ ਨੇ, ਉਹਦੇ ਹਿਸਾਬ ਨਾਲ ਸਾਡੇ ਜਿਹੜਾ ਜੁੱਤੀਆਂ ਵਾਲਾ ਬੰਦਾ ਹੁੰਦਾ, ਜਿੱਥੋਂ ਅਸੀਂ ਲੈਂਦੇ ਆ ਪਿਓਰ ਲੈਦਰ, ਉਹ ਸਾਨੂੰ ਦੱਸ ਦਿੰਦੇ ਨੇ ਔਰ ਸਾਈਜ਼ ਦਾ ਇਸ਼ੂ ਬਹੁਤ ਘੱਟ ਆਉਂਦਾ ਹੈ। ਸੋ ਤੁਸੀਂ ਇਹ ਵੀ ਚੀਜ਼ ਕਰ ਸਕਦੇ ਹੋ। ਤੇ ਐਦਾਂ ਹੀ ਜੀ ਸਾਡੇ ਨਾਲ ਸਰ ਜੁੜੇ ਰਹੋ, ਐਦਾਂ ਹੀ ਸ਼ਾਪਿੰਗ ਕਰਦੇ ਰਹੋ, ਐਦਾਂ ਹੀ ਸਾਡੀਆਂ ਨਵੀਆਂ ਨਵੀਆਂ ਆਫਰਸ ਨੂੰ ਜਾਣਦੇ ਰਹੋ ਜੀ। ਠੀਕ ਹੈ ਜੀ। ਤੇ ਸ਼ਾਰਟਸ ਲੈ ਕੇ ਜਿੱਦਾਂ ਮੈਂ ਆ ਹੀ ਰਹੀ ਹਾਂ ਕੁਝ ਕੁਝ ਸ਼ਾਰਟਸ, ਜਿੱਦਾਂ ਹੁਣ ਕੋਸ਼ਿਸ਼ ਇਹੀ ਹੈ ਕਿ ਅਗਰ ਕੁਝ ਵੀ ਅਸੀਂ ਸ਼ਿਪ ਵੀ ਕਰ ਰਹੇ ਹਾਂ, ਡਿਸਪੈਚ ਵੀ ਕਰ ਰਹੇ ਹਾਂ, ਤੇ ਹੁਣ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਕੋਈ ਵੀ ਸੂਟ, ਕੋਈ ਨਿਊ ਡਿਜ਼ਾਈਨ ਭੇਜ ਰਹੇ ਹਾਂ ਤੇ ਪਹਿਲਾਂ ਅਸੀਂ ਉਹਦਾ ਛੋਟਾ ਜਿਹਾ ਸ਼ਾਰਟ ਬਣਾ ਲਈਏ। ਸੋ ਸ਼ਾਰਟ ਤੁਹਾਨੂੰ ਤਾਂ ਹੀ ਦਿਖਣਗੇ, ਆਫਰਸ ਤੁਹਾਨੂੰ ਤਾਂ ਹੀ ਦਿਖਣਗੀਆਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਜੀ। ਠੀਕ ਹੈ। ਸੋ ਆਫਰਸ ਵਾਸਤੇ, ਡਿਸਕਾਊਂਟਸ ਵਾਸਤੇ, ਨਵੇਂ ਨਵੇਂ ਅਪਡੇਟਸ ਵਾਸਤੇ, ਔਰ ਅਸੀਂ ਲਾਈਵ ਹੋਣ ਬਾਰੇ ਵੀ ਤੁਹਾਨੂੰ ਪਤਾ ਅਸੀਂ ਵੀਕ 'ਚ ਅੱਗੇ ਦੋ ਵਾਰੀ ਹੋਈਦਾ ਸੀਗਾ, ਪਰ ਹੁਣ ਅਸੀਂ ਸੋਚਿਆ ਹੈ ਕਿ ਆਪਾਂ ਮਹੀਨੇ 'ਚ ਇੱਕ ਵਾਰੀ ਲਾਈਵ ਹੋਇਆ ਕਰਨਾ ਹੈ। ਤੇ ਉਹ ਸਭ ਚੀਜ਼ਾਂ ਵੀ ਤੁਹਾਨੂੰ ਤਾਂ ਹੀ ਪਤਾ ਲੱਗਣਗੀਆਂ ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਠੀਕ ਹੈ ਜੀ। ਸੋ ਏਦਾਂ ਹੀ ਪਿਆਰ ਕਰਦੇ ਰਹੋ ਜੀ ਸਾਨੂੰ। ਹੈਪੀ ਸ਼ਾਪਿੰਗ ਵਿਦ ਅਸ ਔਰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਹੈ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।